A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ Vir's Visa and IELTS Experts। ਸੋ ਇਹਨਾਂ ਦੇ ਵੱਲੋਂ ਅੱਜ ਇੱਥੇ ਗ੍ਰੈਂਡ ਪਲਾਜ਼ਾ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ, ਜੋ ਬੱਚਿਆਂ ਨੇ ਵਧੀਆ ਬੈਂਡ ਲਏ ਨੇ। ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ ਅਤੇ ਬੱਚੇ ਵੀ ਆਏ ਹੋਏ ਨੇ ਤੇ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ। ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪੇਰੈਂਟਸ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਵੀਰਸ ਆਈਲੈਟਸ ਦੇ ਜੋ ਓਨਰ ਨੇ ਵਾਲੀਆ ਸਾਹਿਬ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਮੈਡਮ, ਆਪਣਾ ਨਾਮ ਕੀ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਪ੍ਰੋਗਰਾਮ ਕਰਾਇਆ ਗਿਆ, ਤੁਸੀਂ ਉਹ 'ਚ ਪਹੁੰਚੇ ਹੋ, ਅ, ਤੁਹਾਡਾ ਕਿਹੜਾ ਬੱਚਾ ਹੈ ਤੇ ਕਿੰਨੇ ਉਹਦੇ ਬੈਂਡ ਆਏ ਆ? ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਸਰ, ਸਾਡਾ ਮੇਰਾ ਨਾਮ ਗੁਰਜੀਤ ਕੌਰ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਦੇਖੋ ਜੀ, ਲੋਕਲ ਏਰੀਏ ਦੇ ਸਾਰੇ ਵੀਰ ਸਾਡੇ ਜਾਣ ਪਛਾਣ ਨੇ, ਤੁਹਾਡਾ ਧੰਨਵਾਦ ਦਿਲੋਂ। ਬਾਕੀ ਸਰ ਦਾ ਵੀ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੁਹਾਡੇ ਰੂਬਰੂ ਹੋਣ ਦਾ। ਸਾਡਾ ਵਿਲੇਜ ਨਿਊ ਚੰਡੀਗੜ੍ਹ 'ਚ ਕਰਤਾਰਪੁਰ ਵਿਲੇਜ ਹੈ ਜੀ ਮੇਰਾ, ਅਤੇ ਸਾਡਾ ਬੱਚਾ ਹੈ, ਬੇਟੀ ਹੈ ਮੇਰੀ ਲਵਪ੍ਰੀਤ ਕੌਰ, ਜਿਹੜੀ ਅਜੇ ਟੂ ਮੰਥ ਹੋਏ ਆ, ਅਜੇ ਨਿਊਜ਼ੀਲੈਂਡ ਹੀ ਗਈ ਆ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਜੀ?
ਸਰ ਨਾਲ ਸਾਡਾ ਸ਼ੁਰੂ ਤੋਂ ਹੀ ਜੀ, ਜਿਸ ਦਿਨ ਤੋਂ ਅਸੀਂ ਬੱਚਿਆਂ ਦੀ ਐਡਮਿਸ਼ਨ ਇੱਥੇ ਆਈਲੈਟਸ ਸੈਂਟਰ 'ਚ ਕੀਤੀ ਹੈ, ਉਸ ਦਿਨ ਤੋਂ ਵਧੀਆ ਐਕਸਪੀਰੀਅੰਸ ਰਿਹਾ ਅਤੇ ਸਟਾਫ ਵੀ ਬਹੁਤ ਇੰਟੈਲੀਜੈਂਟ ਸਟਾਫ ਹੈ ਜੀ। ਇਹਨਾਂ ਪ੍ਰਤੀ ਸਾਨੂੰ ਕਦੇ ਵੀ ਕੋਈ ਸ਼ਿਕਾਇਤ ਦਾ ਮੌਕਾ ਹੀ ਨਹੀਂ ਮਿਲਿਆ।
ਤੇ ਫੀਸ ਵਗੈਰਾ ਦਾ ਕਿਵੇਂ ਇੱਥੇ ਖਰਚਾ ਚੰਡੀਗੜ੍ਹ ਨਾਲੋਂ ਘੱਟ ਪੈਂਦਾ ਜੀ?
ਹਾਂਜੀ ਸਰ, ਚੰਡੀਗੜ੍ਹ ਨਾਲੋਂ ਇੱਥੇ ਕਾਫੀ ਫਰਕ ਹੈ ਜੀ।
ਖਰਚੇ ਦਾ ਕਾਫੀ ਫਰਕ ਹੈ। ਲੋਕਲ ਏਰੀਆ ਜੀ, ਬੱਚਿਆਂ ਨੂੰ ਆਉਣ ਜਾਣ 'ਚ ਦੀ ਵੀ ਫੈਸਿਲਿਟੀ ਹੈ, ਬੇਟੀਆਂ ਭੇਜਣੀਆਂ ਆਪਾਂ ਇੱਥੇ ਤੋਂ, ਮਾਹੌਲ ਦਾ ਵੀ ਆਪਣੇ ਲੋਕਲ ਏਰੀਏ ਦਾ ਫਰਕ ਹੈ ਜੀ ਚੰਡੀਗੜ੍ਹ ਨਾਲੋਂ।
ਬੱਚਾ ਕਿੰਨੀ ਦੇਰ ਪੜ੍ਹਨ ਆਉਂਦਾ ਸੀਗਾ ਜੀ? ਕਿੰਨਾ ਟਾਈਮ ਪੀਰੀਅਡ ਕਰਦਾ ਪੜ੍ਹਦਾ ਸੀਗਾ ਜੀ?
ਬੇਟੀ ਸਵੇਰੇ ਮਤਲਬ ਨਾਈਨਥ ਤੋਂ ਤਿੰਨ ਵਜੇ ਤੱਕ ਆਉਂਦੀ ਸੀਗੀ। ਵਧੀਆ ਐਕਸਪੀਰੀਅੰਸ ਰਿਹਾ ਬੇਟੀ ਦੇ। ਪਹਿਲਾਂ ਹੀ ਪਹਿਲੇ ਉਹਦੇ 'ਚ ਹੀ six over all over band ਸੀਗੇ ਅਤੇ ਸਰ ਨੇ, ਬੇਟੀ ਦੀ ਚਾਹਨਾ ਹੀ ਸੀਗੀ ਵੀ ਮੈਂ ਨਿਊਜ਼ੀਲੈਂਡ ਜਾਣਾ, ਸਰ ਨੇ ਉਦੋਂ ਦਾ ਉੱਧਰ ਦਾ ਹੀ ਪ੍ਰੋਸੈਸ ਕੀਤਾ ਸਾਡਾ ਫਾਈਲ ਦਾ, ਪਰ ਵਧੀਆ ਪਹਿਲੀ ਵਾਰ 'ਚ ਹੀ ਵੀਜ਼ਾ ਹਾਸਲ ਕੀਤਾ ਆਪਾਂ।
ਤੇ ਤੁਸੀਂ ਵੀਰ ਜੀ ਆਈਲੈਟਸ ਤੋਂ ਅ, ਬੱਚੇ ਦੀ ਅ, ਕਿਹਨੇ ਕੋਚਿੰਗ ਦਿੱਤੀ ਹੈ ਤੇ ਉਹਦੇ ਬਾਰੇ ਜਾਣਕਾਰੀ ਦਿਓ, ਕਿੰਨੇ ਬੈਂਡ ਆਏ ਹੈ ਜੀ?
हाँ जी सर, ਸਤਿ ਸ਼੍ਰੀ ਅਕਾਲ जी। मेरा नाम संगीता है जी और मैं लोकल kurali से ही बिलोंग करती हूँ। मेरे बेटे का नाम अभय राठौर है। उसने यहीं से आइलेट्स की है और हमने फ़ाइल वगैरह भी सारा प्रोसेस जो है हमने यहीं से सारा करवाया है। और स्पेशली thanks to sir और सुमेन मैम, जिन्होंने हर तरह से हमारी हेल्प की है और हर तरीके से हमें गाइड किया है प्रॉपर। जिस चीज़ की हमें नॉलेज नहीं थी, वो सारी हमें अच्छे से गाइड की है और मेरे बेटे को किसी तरह की कोई प्रॉब्लम नहीं आई है। इवन के लास्ट तक भी इन्होंने हमें अच्छे से गाइड किया है।
अब आपका बच्चा कौन सी देश में जा रहा है?
अ, मेरा बेटा कनाडा में है, ब्रैम्पटन, स्टडी बेस ਤੇ गया है।
ਸਰ, ਵੀਰ ਐਜੂਕੇਸ਼ਨ ਵਾਲਿਆਂ ਤੋਂ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੇਰੀ ਬੇਟੀ ਨੇ ਇੱਥੋਂ ਹੀ ਆਈਲੈਟਸ ਕੀਤੀ, ਇੱਥੋਂ ਹੀ ਉਹਨਾਂ ਦਾ ਵੀਜ਼ਾ ਲੱਗਿਆ। ਦੋ ਸਾਲ ਹੋ ਗਏ ਕੈਨੇਡਾ ਗਏ ਨੂੰ ਔਰ ਮੈਂ ਆਪਣਾ ਵੀਜ਼ਾ ਵੀ ਇੱਥੋਂ ਹੀ ਅਪਲਾਈ ਕੀਤਾ। ਮੈਂ ਵੀ ਹੁਣੀ ਹੁਣੀ ਕੈਨੇਡਾ ਤੋਂ ਆਈ ਹਾਂ ਔਰ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਦਾ ਸਾਰਾ ਕੁਛ।
ਸਟਾਫ ਕਿਸ ਤਰ੍ਹਾਂ ਦਾ ਸੀਗਾ, ਕਿਸ ਤਰ੍ਹਾਂ ਕੋਆਪਰੇਟ ਕਰਦਾ ਸੀਗਾ ਬੱਚਿਆਂ ਦੇ ਨਾਲ?
ਸਟਾਫ ਬਹੁਤ ਵਧੀਆ ਸੀਗਾ, ਬਹੁਤ ਵਧੀਆ ਉਹਨਾਂ ਨੇ ਕੋਆਪਰੇਟ ਕੀਤਾ। ਮੇਰੀ ਬੇਟੀ ਦੇ ਸੈਵਨ ਪੁਆਇੰਟ ਫਾਈਵ ਬੈਂਡ ਆਏ ਸੀਗੇ ਔਰ ਮੇਰੀ ਬੇਟੀ ਨੇ ਇੱਥੋਂ ਹੀ ਕੀਤਾ। ਬਾਕੀ ਹੋਰ ਵੀ ਕਾਫੀ ਮੇਰੇ, ਮੈਂ ਐਕਚੁਅਲੀ ਟੀਚਰ ਹਾਂ, ਤਾਂ ਮੇਰੇ ਕਾਫੀ ਬੱਚੇ, ਕਾਫੀ ਸਟੂਡੈਂਟਸ ਨੇ ਇੱਥੋਂ ਹੀ ਆਈਲੈਟਸ ਕੀਤੀ ਹੈ। ਕਾਫੀ ਬੱਚਿਆਂ ਦਾ ਵੀਜ਼ਾ ਲੱਗਿਆ ਔਰ ਹੁਣ ਉਹ ਬਾਹਰ ਬਿਲਕੁਲ ਸੈੱਟ ਨੇ।
ਮੈਡਮ, ਵੀਰ ਜੀ ਆਈਲੈਟਸ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਜਿਸ ਤਰ੍ਹਾਂ ਮੈਂ ਇਕੱਲੀ ਸੀ ਬਿਲਕੁਲ ਅਭੀ ਬੇਟੇ ਨੂੰ ਇਹਨਾਂ ਨੇ ਕਾਫੀ ਜ਼ਿਆਦਾ ਵਧੀਆ ਡੀਲ ਕੀਤਾ, ਮੈਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਖੁਦ ਇਹਨਾਂ ਦਾ ਸਟਾਫ ਇੰਨਾ ਵਧੀਆ, ਖੁਦ ਆਪਣੇ ਆਪ ਫੋਨ ਕਰਕੇ ਸਾਰਾ ਕੁਛ ਆਪ ਦੱਸਦੇ ਸੀਗੇ। ਮੈਂ ਇਕੱਲੀ ਨੇ ਹੈਂਡਲ ਕੀਤਾ ਬੱਚੇ ਨੂੰ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਇਹਨਾਂ ਨੇ। ਉਹਦਾ ਬੱਚੇ ਦਾ ਇੱਕ ਸਮੈਸਟਰ ਵੀ ਪੂਰਾ ਹੋ ਚੁੱਕਿਆ, ਬਿਲਕੁਲ ਸੈਟਲਡ ਹੈ। ਸਾਰਾ ਕੁਛ ਇਹਨਾਂ ਨੇ ਆਪਣੇ ਆਪ ਹੀ ਹੈਂਡਲ ਕੀਤਾ।
ਬੱਚੇ ਦੇ ਕਿੰਨੇ ਬੈਂਡ ਆਏ ਸੀਗੇ ਤੇ ਕਿਹੜੇ ਕੰਟਰੀ ਦੇ?
ਸਾਢੇ ਛੇ ਬੈਂਡ ਆਏ ਸੀਗੇ। ਉਹ ਟੋਰਾਂਟੋ 'ਚ, ਬਰੈਂਪਟਨ 'ਚ ਬਰੈਂਪਟਨ 'ਚ ਕਾਲਜ 'ਚ, ਫੈਂਕਸ਼ੀ ਵਿੱਚ।
ਤੇ ਹੁਣ ਹੁਣ ਵੀ ਤੁਸੀਂ ਅ, ਦੁਬਾਰਾ ਵੀਰ ਜੀ ਆਈਲੈਟਸ ਸੈਂਟਰ ਤੇ ਜਾਂਦੇ ਹੋ ਕਦੇ, ਕੋਈ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਹੈ, ਕੋਈ ਸਲਾਹ ਦੀ ਲੋੜ ਹੁੰਦੀ ਹੈ?
ਹਾਂਜੀ, ਉਹ ਆਪਣੇ ਆਪ ਹੀ ਕਾਲ ਕਰ ਲੈਂਦੇ ਆ। ਉਹਨਾਂ ਦਾ ਸਟਾਫ ਬਹੁਤ ਅੱਛਾ ਹੈ। ਹੁਣ ਮਤਲਬ ਮੇਰੀ ਫਾਈਲ ਦੀ ਉਹ ਪ੍ਰੀਪੇਅਰਿੰਗ ਕਰ ਸਟਾਰਟ ਕੀਤੀ ਹੋਈ ਆ ਉਹਨਾਂ ਨੇ ਅਤੇ ਮਤਲਬ ਠੀਕ ਹੈ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ ਹੈਗੇ ਉਹ।
ਮੈਮ, ਵੀਰ ਐਜੂਕੇਸ਼ਨ ਦਾ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਸੀਗਾ ਜੀ, ਟੀਚਰ ਬਹੁਤ ਅੱਛੇ ਹੈ ਜੀ। ਸਾਡੀ ਮੇਰੀ ਬੇਟੀ ਦੇ ਸਿਕਸ ਪੁਆਇੰਟ ਫਾਈਵ ਆਇਆ ਸੀ ਸਕੋਰ, ਬਹੁਤ ਅੱਛਾ ਸੀਗਾ।
ਮੈਮ, ਕਿਹੜੀ ਕੰਟਰੀ ਗਏ ਹੋ?
ਅਤੇ ਉਹ ਕੈਨੇਡਾ ਗਏ ਜੀ, ਵੈਨਕੂਵਰ ਦੇ ਵਿੱਚ। ਅਤੇ ਵਧੀਆ ਸੀਗਾ। ਹੁਣ ਮੇਰੇ ਮਦਰ ਇਨ ਲਾ ਵੀ ਗਏ ਸੀਗੇ, ਇਹਨਾਂ ਤੋਂ ਹੀ ਫਾਈਲ ਲਗਵਾਈ ਸੀਗੀ, ਬਹੁਤ ਅੱਛਾ ਸੀਗਾ। ਹੁਣ ਅਸੀਂ ਆਪਣਾ ਵੀ, ਮਤਲਬ ਮੇਰਾ ਅਤੇ ਮੇਰੇ ਹਸਬੈਂਡ ਦਾ ਇਹਨਾਂ ਤੋਂ ਹੀ ਲਗਵਾਉਣਾ ਹੈ।
ਮੈਡਮ, ਤੁਸੀਂ ਲੋਕਲ ਰਹਿੰਦੇ ਹੋ, ਪਰ ਜ਼ਿਆਦਾਤਰ ਲੋਕ ਹੈ ਜਿਹੜੇ ਚੰਡੀਗੜ੍ਹ ਦੇ ਵਿੱਚ ਆਈਲੈਟਸ ਬੱਚਿਆਂ ਨੂੰ ਕਰਵਾਉਣ ਦੇ ਲਈ ਅ, ਭੇਜਦੇ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਕੁਰਾਲੀ ਦੇ ਵਿੱਚ ਵਧੀਆ ਬੈਨੀਫਿਟ ਦੇ ਨਾਲ, ਸਹੂਲਤਾਂ ਦੇ ਨਾਲ ਆਈਲੈਟਸ ਹੁੰਦੀ ਹੈ ਜੀ?
ਹਾਂਜੀ, ਬਿਲਕੁਲ ਹੁੰਦੀ ਹੈ ਜੀ। ਵਧੀਆ ਟੀਚਰ ਨੇ, ਵਧੀਆ ਮਤਲਬ ਡੀਲ ਵਧੀਆ ਕਰਦੇ ਨੇ ਇਹ। ਸਾਨੂੰ ਵੀ ਸੀਗਾ, ਸਾਡੇ ਨੇਬਰ ਦਾ ਉਹਨਾਂ ਦਾ ਕਾਫੀ ਦਾ ਵੀਜ਼ਾ ਲੱਗਿਆ ਸੀਗਾ ਅਤੇ ਸਾਨੂੰ ਤਸੱਲੀ ਸੀਗੀ, ਮਤਲਬ ਅਸੀਂ ਇਹਨਾਂ ਤੋਂ ਲਗਵਾਉਣਾ। ਵਧੀਆ ਸੀ।
ਮੇਰਾ ਨਾਮ ਜਸਕਰਨ ਸਿੰਘ ਹੈ ਅਤੇ ਮੈਂ ਚਿੰਤਗੜ੍ਹ ਪਿੰਡ ਦਾ ਰਹਿਣ ਵਾਲਾ ਹਾਂ।
ਅ, ਕਿੱਥੋਂ ਆਈਲੈਟਸ ਕਰੀ ਹੈ ਤੇ ਕਿੰਨੇ ਬੈਂਡ ਆਏ ਸੀ?
ਮੈਂ Vir's ਐਡੂ ਐਕਸਪਰਟ ਤੋਂ ਆਈਲੈਟਸ ਕੀਤੀ ਸੀ ਅਤੇ ਉੱਥੋਂ ਮੇਰੇ ਸੱਤ ਬੈਂਡ ਆਏ ਸੀਗੇ।
ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਵੀਰ ਐਜੂਕੇਸ਼ਨ ਦਾ?
ਮੇਰਾ ਉੱਥੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਮੈਨੂੰ ਸਪੀਕਿੰਗ ਵਿੱਚ ਬਹੁਤ ਡਾਊਟ ਸੀ, ਬਟ ਉਹਨਾਂ ਨੇ ਉਹਨਾਂ ਦੇ ਟੀਚਰਸ ਨੇ ਮੇਰੀ ਬਹੁਤ ਮਦਦ ਕੀਤੀ, ਉਸ ਨਾਲ ਮੇਰੇ ਸੈਵਨ ਬੈਂਡ ਆਏ।
ਕਿਹੜੀ ਕੰਟਰੀ ਜਾਣਾ ਚਾਹੁੰਦੇ ਹੋ ਉਹਨਾਂ ਦੇ?
ਮੇਰੀ ਡਰੀਮ ਕੰਟਰੀ ਕੈਨੇਡਾ ਹੈ ਅਤੇ ਮੈਂ ਉੱਥੇ ਦਾ ਵੀਜ਼ਾ ਲਾਇਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ, ਕਿੱਥੋਂ ਆਈਲੈਟਸ ਕੀਤੀ ਹੈ ਤੇ ਕਿੰਨੇ ਤੁਹਾਡੇ ਜਿਹੜੇ ਹੈ ਬੈਂਡ ਆਏ?
ਮੇਰਾ ਨਾਮ ਕਮਲਦੀਪ ਸਿੰਘ ਹੈ ਜੀ। ਮੇਰਾ ਮੋਹਾਲੀ 'ਚ ਪਿੰਡ ਗਿੱਦੜਪੁਰ ਜੀ, ਉੱਥੇ ਦਾ ਰਹਿਣ ਵਾਲਾ ਏ। ਮੇਰੀ ਆਇਲਸ ਨੂੰ ਮੇਰਾ ਡੇਢ ਸਾਲ ਹੋ ਗਏ ਸੀ ਕੀਤੀ ਨੂੰ, ਸਿਕਸ ਪੁਆਇੰਟ ਫਾਈਵ ਬੈਂਡ ਆਏ ਸੀਗੇ ਅਤੇ ਮੈਂ ਫਿਰ ਇਹਨਾਂ ਤੋਂ ਫਾਈਲ ਲਵਾਈ ਸੀਗੀ। ਮੇਰੇ ਪਹਿਲਾਂ ਤਿੰਨ ਵਾਰ ਰਿਫਿਊਜ਼ਲ ਸੀਗੇ ਅਤੇ ਚੌਥੀ ਵਾਰ ਇਹਨਾਂ ਨੇ ਮੇਰਾ ਵੀਜ਼ਾ ਲੈ ਕੇ ਦਿੱਤਾ ਜੀ।
ਅ, ਪਹਿਲਾਂ ਤਿੰਨ ਵਾਰ ਜਿਹੜੀ ਰਿਫਿਊਜ਼ਲ ਲੱਗੀ ਹੈ, ਉਹ ਕਿੱਥੋਂ ਲੱਗੀ ਹੈ ਜੀ?
ਉਹ ਕੈਨਮ ਤੋਂ ਲੱਗੀ ਸੀਗੀ, ਮੋਹਾਲੀ ਤੋਂ ਜੀ।
ਜੀ, ਇੱਕ ਗੱਲ ਹੋਰ ਹੈ, ਮੋਹਾਲੀ ਦੇ ਵਿੱਚ ਕਾਫੀ ਲੋਕ ਜਿਹੜੇ ਕੁਰਾਲੀ ਦੇ ਆ, ਉਹ ਵੀ ਜਾਂਦੇ ਆ ਮੋਹਾਲੀ, ਚੰਡੀਗੜ੍ਹ ਦੇ, ਕਹਿੰਦੇ ਬੜਾ ਨਾਮ ਹੈ। ਤੁਸੀਂ ਮੋਹਾਲੀ ਤੋਂ ਕੁਰਾਲੀ ਵੀਰ ਜੀ ਆਈਲੈਟਸ ਤੇ ਪਹੁੰਚੇ ਹੋ, ਕਿੰਨਾ ਕੁ ਭਰੋ- ਭਰੋਸਾ ਸੀਗਾ ਇੱਥੇ ਜੀ?
ਉਹ ਜੀ ਪਹਿਲਾਂ ਸਾਡੇ ਮੇਰੇ ਭਰਾ ਜਿਹੜਾ, ਉਹਨਾਂ ਦੀ ਵਾਈਫ ਦਾ ਵੀ ਲੱਗਿਆ ਸੀਗਾ ਇੱਥੋਂ ਵੀਜ਼ਾ, ਤਾਂ ਕਰਕੇ ਫਿਰ ਅਸੀਂ ਇਹਨਾਂ ਕੋਲ ਆਏ ਸੀਗੇ। ਉਹਨਾਂ ਦੀ ਪਹਿਲਾਂ ਰਿਫਿਊਜ਼ਲ ਸੀਗੀ, ਉਹਨਾਂ ਦਾ ਵੀ ਇਹਨਾਂ ਨੇ ਵੀਜ਼ਾ ਲੈ ਕੇ ਦਿੱਤਾ, ਤਾਂ ਕਰਕੇ ਫਿਰ ਅਸੀਂ ਇੱਥੋਂ ਆਪਣਾ ਵੀ ਫਾਈਲ ਅਪਲਾਈ ਕੀਤੀ।
ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਰਿਹਾ ਵੱਖਰਾ ਕੀ ਕਰਾਉਂਦੇ ਸੀਗੇ ਜੀ ਇਹ?
ਐਕਸਪੀਰੀਅੰਸ ਤਾਂ ਵਧੀਆ ਹੀ ਰਿਹਾ ਜੀ। ਇਹਨਾਂ ਨੇ ਪਹਿਲੀ ਵਾਰ 'ਚ ਮੇਰਾ ਵੀਜ਼ਾ ਲੈ ਕੇ ਦਿੱਤਾ। ਜਿੱਦਾਂ ਪਹਿਲਾਂ ਰਿਫਿਊਜ਼ਲ ਸੀਗੇ, ਕੋਰਸ ਗਲਤ ਲਾਏ ਸੀਗੇ, ਤਾਂ ਇਹਨਾਂ ਨੇ ਇੱਕ ਵਾਰੀ ਫਾਈਲ ਲਗਾ ਕੇ ਅਤੇ ਵੀਜ਼ਾ ਹਾਸਿਲ ਕਰਕੇ ਦਿੱਤਾ ਮੈਨੂੰ ਜੀ।
ਪਹਿਲਾ ਰਿਫਿਊਜ਼ਲ ਕਿੰਨੇ ਲੱਗੇ ਜੀ ਤੁਹਾਡੇ? ਕਿੱਥੋਂ ਲੱਗਿਆ ਜੀ?
ਮੇਰੇ ਤਿੰਨ ਰਿਫਿਊਜ਼ਲ ਸੀਗੇ ਪਹਿਲਾਂ, ਕੈਨਮ ਤੋਂ ਲੱਗੇ ਸੀਗੇ, ਮੋਹਾਲੀ ਤੋਂ ਜੀ।
ਇੱਥੇ ਪਹਿਲੀ ਵਾਰ ਇਹ ਜਿਹੜਾ ਲਾਏ ਤੇ ਉਹ ਮਿਲ ਗਿਆ।
ਵੀਜ਼ਾ ਆ ਗਿਆ ਜੀ।
Thank you ਜੀ। ਆਪਣਾ ਤੇ ਤੁਸੀਂ ਆਈਲੈਟਸ ਕਿੱਥੋਂ ਕੀਤੀ ਹੈ ਤੇ ਕਿੰਨੇ ਬੈਂਡ ਆਏ ਹੈ ਤੇ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ?
ਸਰ, ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੇਰੇ ਸੈਵਨ ਬੈਂਡ ਸਕੋਰਸ ਆਏ ਆ। ਕੁਰਾਲੀ ਤੋਂ ਹਾਂ ਮੈਂ ਅਤੇ ਮੈਂ ਵੀਰ ਐਡੂ ਐਕਸਪਰਟ ਤੋਂ ਆਪਣੀ ਆਇਲਸ ਕੰਪਲੀਟ ਕੀਤੀ ਹੈ ਅਤੇ ਉਹਨਾਂ ਦਾ ਜੋ ਸਟਾਫ ਦਾ ਰਵੱਈਆ ਹੈ ਬੱਚਿਆਂ ਦੇ ਪ੍ਰਤੀ, ਉਹ ਬਹੁਤ ਫਰੈਂਡਲੀ ਹੈ ਅਤੇ ਬਹੁਤ ਪੇਸ਼ੈਂਸ ਹੋ ਕੇ ਉਹ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਹੈ। ਮੋਰ ਓਵਰ ਉੱਥੇ ਦਾ ਇਨਵਾਇਰਮੈਂਟ ਹੈ ਜੋ, ਉਹ ਵੀ ਬਹੁਤ ਬੈਸਟ ਹੈ।
ਅ, ਕਿੰਨੀ ਦੇਰ ਤਿਆਰੀ ਕੀਤੀ ਹੈ ਤੁਸੀਂ ਜੀ?
ਸਰ, ਮੈਂ ਟੂ ਮੰਥਸ।
ਕਿੰਨੇ ਬੈਂਡ ਆਏ ਉਸ ਤੋਂ ਬਾਅਦ ਟੂਰਨਾਮੈਂਟ?
ਸਰ, ਸੈਵਨ ਬੈਂਡਸ ਆਏ ਆ ਮੇਰੇ। ਲਿਸਨਿੰਗ 'ਚ ਮੇਰੇ ਏਟ ਨੇ, ਰੀਡਿੰਗ ਅਤੇ ਸਪੀਕਿੰਗ 'ਚ ਮੇਰੇ ਸਿਕਸ ਨੇ, ਰਾਈਟਿੰਗ 'ਚ ਮੇਰੇ ਸਿਕਸ ਪੁਆਇੰਟ ਫਾਈਵ ਨੇ।
ਜੀ, ਜਿਹੜਾ ਅੱਜ ਸੈਮੀਨਾਰ ਕਰਵਾਇਆ, ਉਹਦੇ ਬਾਰੇ ਜਾਣਕਾਰੀ ਦਿਓ।
ਜਾਣਕਾਰੀ ਦਿਓ।
ਦੇਖੋ, ਅੱਜ I D P IELTS ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹ ਕੁਰਾਲੀ ਆਏ। ਬੜਾ ਮਾਣ ਵਾਲੀ ਗੱਲ ਹੈ। ਇਨਵਾਈਟ ਕਰਿਆ ਸੀਗਾ ਉਹਨਾਂ ਨੂੰ ਅਤੇ ਉਹ ਸਨਮਾਨਿਤ ਵੀ ਕਰਕੇ ਗਏ ਆ। ਉਹ ਬੱਚਿਆਂ ਨੂੰ ਬਰੀਫ ਕਰਕੇ ਗਏ ਆ ਆਇਲਟਸ ਦੇ ਜੋ ਵੀ ਟੈਕਨੀਕੈਲਿਟੀਜ਼ ਹੁੰਦੇ ਆ, ਕਿਉਂਕਿ ਜਿਹੜੇ ਮੈਡਮ ਆਏ ਸੀਗੇ, ਉਹ ਆਪ ਆਇਲਟਸ ਕੰਡਕਟ ਕਰਾਉਂਦੇ ਨੇ, ਉਹਨੂੰ ਸੁਪਰਵਾਈਜ਼ ਕਰਦੇ ਨੇ ਅਤੇ ਉਹਨਾਂ ਨੇ ਸਿਲੈਕਟ ਕਰਿਆ ਵੀਰ ਐਡੂ ਐਕਸਪਰਟ ਨੂੰ। ਮੈਂ ਧੰਨਵਾਦੀ ਹਾਂ I D P ਦਾ ਕਿ ਕੁਰਾਲੀ ਦੇ ਵਿੱਚ ਵੀਰ ਐਡੂ ਐਕਸਪਰਟ ਆਇਲਟਸ ਸੈਂਟਰ ਨੂੰ ਉਹਨਾਂ ਨੇ ਸਿਲੈਕਟ ਕਰਿਆ ਅਤੇ ਅੱਜ ਆ ਕੇ ਗਏ, ਬੱਚਿਆਂ ਨਾਲ, ਸਟਾਫ ਨਾਲ ਉਹਨਾਂ ਨੂੰ ਅਪਡੇਟ ਕਰਕੇ ਗਏ ਕਿ ਲੇਟੈਸਟ ਆਇਲਟਸ ਦੇ ਵਿੱਚ ਕਿਆ ਕਿਆ ਹੋ ਰਿਹਾ ਹੈ ਜੀ।
ਕੀ ਚੇਂਜਿਸ ਆਈ ਹੈ ਸਰ ਪਿਛਲੇ ਨਾਲੋਂ ਕੁਛ ਜੀ?
ਦੇਖੋ, ਚੇਂਜਸ ਇੱਕ ਤਾਂ ਇਹ ਆਈ ਹੈ ਕਿ ਜਿਹੜਾ ਇੱਕ ਮੋਡਿਊਲ ਦੇ ਵਿੱਚ ਬੱਚੇ ਦੇ ਘੱਟ ਰਹਿ ਜਾਂਦੇ ਸੀਗੇ, ਤਾਂ ਇੱਕ ਤਾਂ ਉਹ ਇੱਕ ਮੋਡਿਊਲ ਨੂੰ ਦੁਬਾਰਾ ਦੇ ਸਕਦਾ ਬੱਚਾ। ਜਿਵੇਂ ਐ ਹੋ ਜਾਂਦਾ ਸੀ ਨਾ, ਇੱਕ 'ਚ ਸਾਢੇ ਪੰਜ ਹੀ ਆਈ ਜਾਂਦੇ ਨੇ, ਤਾਂ ਉਹਨੂੰ ਉਹ ਬੱਚਾ ਦੁਬਾਰਾ ਟੈਸਟ ਦੇ ਸਕਦਾ। ਇੱਕ ਕੰਪਿਊਟਰ ਡਿਲੀਵਰਡ ਜਿਹੜਾ ਆਇਲਟਸ ਹੈ, ਉਹ ਇਹ ਪ੍ਰਮੋਟ ਕਰ ਰਹੇ ਨੇ ਕਿ ਪੇਪਰ ਨਾਲੋਂ ਹੁਣ ਕੰਪਿਊਟਰ 'ਤੇ ਆਇਲਟਸ ਦਿੱਤਾ ਜਾਵੇ। ਅਤੇ ਇੱਕ ਉਹਨਾਂ ਨੇ ਐਂ ਉਤਸ਼ਾਹਿਤ ਕਰਿਆ ਕਿ ਤੁਸੀਂ ਆਇਲਟਸ ਦੇ ਲੈਵਲ ਨੂੰ ਹੋਰ ਉੱਪਰ ਵਧਾਓ। ਵੀਰਸ ਨੂੰ ਜੋ ਜੋ ਵੀ ਪੂਰਾ ਉਹ ਕਰਕੇ ਗਏ ਨੇ ਇੰਸਪੈਕਟ, ਅਤੇ ਉਹ ਕਹਿ ਕੇ ਗਏ ਨੇ ਕਿ ਚਲੋ ਹੋਰ ਵਧੀਆ ਕੰਮ ਕਰੋ।
ਇਹ ਆਈਲੈਟਸ ਬੱਚਿਆਂ ਦੇ ਮਾਰਕਸ ਵੀ ਆਏ ਆ ਸਰ, ਉਹਦੇ ਬਾਰੇ ਕੀ ਕਹੋਗੇ? ਕਿੰਨੇ ਬੱਚਿਆਂ ਦੇ ਕਿੰਨੇ ਬੈਂਡ ਆਏ ਆ?
ਦੇਖੋ, ਜਿਹੜਾ ਹੁਣ ਆਏ ਸੀਗੇ ਰਿਜ਼ਲਟ, ਉਹਦੇ ਵਿੱਚ ਸੈਵਨ ਬੈਂਡਸ ਆਏ ਨੇ, ਜਿਹੜੇ ਉਹ ਛੇ ਬੱਚਿਆਂ ਦੇ ਸੈਵਨ ਬੈਂਡਸ ਆਏ ਨੇ ਅਤੇ ਦੋ ਬੱਚਿਆਂ ਦੇ ਸੈਵਨ ਪੁਆਇੰਟ ਫਾਈਵ ਬੈਂਡਸ ਆਏ ਨੇ। ਉਹਨਾਂ ਨਾਲ ਵੀ I D P ਵਾਲੇ ਇੰਟਰੈਕਟ ਕਰਕੇ ਗਏ ਨੇ, ਆਇਲਟਸ ਵਾਲੇ, ਅਤੇ ਉਹਨਾਂ ਨੂੰ ਵੀ ਵਿਸ਼ੇਸ਼ ਰੂਪ 'ਚ ਸਨਮਾਨਿਤ ਕਰਕੇ ਗਏ ਨੇ ਅਤੇ ਗਿਫਟ ਦੇ ਕੇ ਗਏ ਨੇ।
ਇੱਕ ਮੋਹਾਲੀ ਤੋਂ ਬੱਚਾ ਤੁਹਾਡੇ ਕੋਲ ਪੜ੍ਹਨ ਆਉਂਦਾ ਹੈ, ਉਹ ਉਹਨੇ ਦੱਸਿਆ ਵੀ ਪਹਿਲਾਂ ਉਹਨੇ ਤਿੰਨ ਵਾਰ ਕੋਚਿੰਗ ਮੋਹਾਲੀ ਤੋਂ ਲਿੱਤੀ ਹੈ, ਪਰ ਉਹਨਾਂ ਦੀ ਤਿੰਨੇ ਵਾਰ ਰਿਫਿਊਜ਼ਲ ਵੀ ਆਈ ਹੈ ਤੇ ਉਹ ਨੰਬਰ ਵੀ ਘੱਟ ਆਏ ਹੈ, ਪਰ ਜਦੋਂ ਉਹਨਾਂ ਨੇ ਅ, ਤੁਹਾਡੇ ਕੋਲ ਤੇ ਅ, ਜਿਹੜੀ ਸਟੱਡੀ ਕੀਤੀ ਤਾਂ ਉਹਦੇ ਪੂਰੇ ਬੈਂਡ ਆਏ ਤੇ ਹੁਣ ਉਹ ਬਾਹਰ ਵੀ ਚ- ਜਾ ਰਿਹਾ ਜੀ। ਕੀ ਕੀ ਫਰਕ ਕੀ ਹੈ ਸਰ ਆਪਣੇ ਸਟੱਡੀ 'ਚ?
ਹਾਂਜੀ ਹਾਂਜੀ ਦੇਖੋ, ਮੋਹਾਲੀ ਤੋਂ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਦੋ, ਉਹਨਾਂ ਦੇ ਵੀ ਰਿਫਿਊਜ਼ਲ ਆਏ ਹੋਏ ਸੀਗੇ, ਤਿੰਨ ਤਿੰਨ ਰਿਫਿਊਜ਼ਲ ਸੀਗੇ, ਪੰਜ ਪੰਜ ਸਾਲ ਦਾ ਗੈਪ ਸੀਗਾ। ਉਹਦੀ ਭਾਬੀ ਸੀਗੀ, ਉਹਦਾ ਵੀਜ਼ਾ ਆਇਆ ਸੀਗਾ, ਫਿਰ ਉਹਨਾਂ ਦੇ ਕਜ਼ਨ ਦਾ ਵੀ ਆਇਆ ਸੀਗਾ ਅਤੇ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਇੱਕ ਛੇ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾ ਆਇਆ ਸੀਗਾ, ਤਾਂ ਉਹਨਾਂ ਨੇ ਰਿਕਮੈਂਡ ਕਰਿਆ ਅਤੇ ਉਹ ਇੱਥੇ ਆਏ ਸੀ ਅਤੇ ਤਿੰਨ ਰਿਫਿਊਜ਼ਲ ਬਾਅਦ ਉਹਨਾਂ ਦਾ ਵੀ ਵੀਜ਼ਾ ਕਲੀਅਰ ਹੋ ਗਿਆ ਅਤੇ ਅੱਜ ਤੁਹਾਡੇ ਸਾਹਮਣੇ ਉਹ ਤੁਹਾਡੇ ਨਾਲ ਇੰਟਰੈਕਟ ਕਰੇ ਨੇ। ਅਤੇ ਚਲੋ ਦਾਤੇ ਦੀ ਕਿਰਪਾ ਹੈ ਕਿ ਮੇਰੇ ਹੱਥੋਂ ਉਹਦਾ ਵੀਜ਼ਾ ਤਿੰਨ ਰਿਫਿਊਜ਼ਲ ਤੋਂ ਬਾਅਦ ਵੀ ਲੱਗਿਆ।
ਆਪਣੇ ਕੋਲ ਵੱਖਰਾ ਕੀ ਹੈ ਜੀ ਜੋ, ਕਿਉਂਕਿ ਆਈਲੈਟ ਸੈਂਟਰ ਬਹੁਤ ਹੋ ਚੁੱਕੇ ਹੈ ਜੀ?
ਦੇਖੋ, ਵੱਖਰਾ ਜੇ ਗੱਲ ਕਰੀਏ, ਇੱਕ ਤਾਂ ਤੁਸੀਂ ਜਾਣਦੇ ਹੋ ਕਿ ਆਪਾਂ ਕੁਰਾਲੀ ਦੇ ਵਿੱਚ ਸਭ ਨਾਲੋਂ ਵੱਡੇ, ਸਾਰਿਆਂ ਨਾਲੋਂ ਜ਼ਿਆਦਾ ਸਨਮਾਨਿਤ ਸਟਾਰ ਪਾਰਟਨਰ ਜਿਹੜੇ ਆਪਾਂ ਹੀ ਹਾਂ।
ਬ੍ਰਿਟਿਸ਼ ਕੌਂਸਲ ਦੇ ਸਿਲਵਰ ਪਾਰਟਨਰ ਆਪਾਂ ਆ, ਅਤੇ ਬਿਲਡਿੰਗ ਦੇਖਿਆ ਜਾਵੇ, ਟ੍ਰੇਨਰ ਦੇਖਿਆ ਜਾਵੇ, ਤਾਂ ਦਾਤੇ ਦੀ ਕਿਰਪਾ ਨਾਲ ਆਪਾਂ ਕੁਰਾਲੀ ਦੇ ਵਿੱਚ ਇੱਕ ਵਧੀਆ ਕੁਆਲਿਟੀ ਦਿੰਦੇ ਹਾਂ। ਹੁਣ ਜਿਹੜੇ ਮੇਰੇ ਕੋਲ ਟ੍ਰੇਨਰ ਹੈ, ਮੈਂ ਤੁਹਾਨੂੰ ਉਹ ਦੱਸਦਾ ਹਾਂ, eight band holder, eight point five band holder, seven point five band holder, ਅਤੇ ਮੇਰੇ ਟ੍ਰੇਨਰਸ ਨੇ ਜਿਹੜੇ ਉਹ ਮੋਹਾਲੀ ਤੋਂ ਆਉਂਦੇ ਨੇ ਅਤੇ ਉਹ ਸਪੈਸ਼ਲ ਉਹਨਾਂ ਨੂੰ ਅਸੀਂ ਪਿਕ ਡਰੋਪ ਕਰਦੇ ਹਾਂ ਤਾਂ ਕਿ ਬੱਚਿਆਂ ਨੂੰ ਮੋਹਾਲੀ ਚੰਡੀਗੜ੍ਹ ਦੀ ਕੁਆਲਿਟੀ ਦਿੱਤੀ ਜਾਵੇ।
ਇੱਕ ਵਿਦੇਸ਼ਾਂ ਤੋਂ ਕਾਫੀ ਵੀਡੀਓ ਵਾਇਰਲ ਹੁੰਦੀ ਹੈ ਵੀ ਕੈਨੇਡਾ 'ਚ ਕਾਫੀ ਜ਼ਿਆਦਾ ਲੋਕ ਪਹੁੰਚ ਗਏ। ਸਰ, ਕਿਸ ਤਰ੍ਹਾਂ ਦੇ ਹਾਲਾਤ ਹੈ? ਕਿਉਂਕਿ ਤੁਹਾਡੇ ਭਰਾ ਵੀ ਉੱਥੇ ਹੈ, ਆਪਸ ਦੇ ਵਿੱਚ ਗੱਲਬਾਤ ਵੀ ਹੁੰਦੀ ਹੈ।
ਦੇਖੋ, ਕੈਨੇਡਾ ਕਾਫੀ ਬੰਦੇ ਪਹੁੰਚ ਗਏ ਜਿਹੜਾ, ਇਹ ਗੱਲ ਨੂੰ ਮੈਂ ਐਹੀਂ ਮੈਨੂੰ ਕਾਫੀ ਪੁੱਛਦੇ ਨੇ ਅਤੇ ਸਵਾਲ ਵੀ ਬੜਾ ਵਧੀਆ ਹੈ। ਜੇ ਆਪਾਂ ਬੇਸਿਕਲੀ ਅੰਡਰਸਟੈਂਡ ਕਰੀਏ, ਕੈਨੇਡਾ ਦਾ ਜਿਹੜਾ ਏਰੀਆ ਆ ਇੰਡੀਆ ਨਾਲੋਂ ਛੇ ਗੁਣਾ ਵੱਡਾ ਹੈ ਜੀ ਕੈਨੇਡਾ। ਜਦ ਇੰਡੀਆ ਨਾਲੋਂ ਛੇ ਗੁਣਾ ਵੱਡਾ ਕੈਨੇਡਾ ਹੈ, ਤਾਂ ਇਹਦਾ ਮਤਲਬ ਉਹਦਾ ਇੱਕ ਪ੍ਰੋਵਿੰਸ, ਜਿਵੇਂ ਆਪਣੇ ਰਾਜ ਆ, ਉਹ ਇੱਕ ਪ੍ਰੋਵਿੰਸ ਇੰਡੀਆ ਜਿੱਡਾ। ਤਾਂ ਕੀ ਤੁਹਾਨੂੰ ਲੱਗਦਾ ਹੈ ਵੀ ਜੇ ਪੰਜਾਬ ਸਾਰਾ ਪਹੁੰਚ ਜੂਗਾ ਤਾਂ ਕੈਨੇਡਾ ਦੇ ਵਿੱਚ ਧੱਕਾ ਪੈਣ ਲੱਗ ਜੂਗਾ? ਪ੍ਰੋਬਲਮ ਕੀ ਹੈ, ਇੱਕ ਏਰੀਏ ਦੇ ਵਿੱਚ ਪੰਜਾਬੀ ਕਹਿੰਦੇ ਵੀ ਜਿਹਦੇ ਪਿੱਛੇ ਪੈ ਜਾਂਦੇ ਆ ਫਿਰ ਪੈ ਜਾਂਦੇ ਆ ਨਾ। ਬਰੈਂਪਟਨ, ਸਰੀ, ਵੈਨਕੂਵਰ, ਟੋਰਾਂਟੋ, ਇਹ ਕੈਨੇਡਾ ਦੇ ਚਾਰ ਸ਼ਹਿਰਾਂ ਤੋਂ ਬਿਨਾਂ ਕੋਈ ਨਾਮ ਹੀ ਨਹੀਂ ਪਤਾ ਪੰਜਾਬੀਆਂ ਨੂੰ। ਤਾਂ ਹੁਣ ਉੱਥੇ ਹੀ ਜਾਂਦੇ ਨੇ, ਚਾਚੇ ਦਾ ਮੁੰਡਾ ਉੱਥੇ, ਮਾਸੀ ਦਾ ਮੁੰਡਾ ਉੱਥੇ, ਭੂਆ ਦਾ ਮੁੰਡਾ ਉੱਥੇ। ਹੁਣ ਇੱਕ ਸ਼ਹਿਰ ਹੈ ਉਹ ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ ਜਿੱਡਾ, ਉੱਥੇ ਹਰ ਇਨਟੇਕ ਵਿੱਚ ਦਸ ਹਜ਼ਾਰ ਸਟੂਡੈਂਟ ਪਹੁੰਚ ਜੂਗਾ, ਤਾਂ ਫਿਰ ਜਿਹੜੀ ਅਨਇੰਪਲਾਇਮੈਂਟ ਦਾ ਰੌਲਾ ਹੈ ਉਹ ਤਾਂ ਪੈਣਾ ਬਣਦਾ ਹੀ ਹੈ। ਤਾਂ ਪਲਾਨ ਕਰਕੇ ਜਾਓ। ਕੈਨੇਡਾ ਦੇ ਵਿੱਚ ਸਕਿੱਲ ਸ਼ੋਰਟੇਜ ਹੈਗੀ ਹੈ, ਕੈਨੇਡਾ ਡਾਇਰੈਕਟ ਪੀ ਆਰ ਦੇ ਰਿਹਾ, ਕੈਨੇਡਾ ਸਕਿੱਲ ਵਾਲਿਆਂ ਨੂੰ ਡਾਇਰੈਕਟ ਬੁਲਾ ਰਿਹਾ ਆ। ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਨਾਮ ਦੀ ਐਟ ਪ੍ਰੈਜ਼ੈਂਟ ਕੋਈ ਸਮੱਸਿਆ ਨਹੀਂ ਹੈਗੀ। ਜਸਟ ਇੱਕੇ ਸ਼ਹਿਰ ਨੂੰ ਟਾਰਗੇਟ ਨਾ ਕਰੋ, ਕੈਨੇਡਾ ਬਹੁਤ ਵੱਡਾ, ਬਹੁਤ ਵਿਸ਼ਾਲ ਹੈ।
ਅ, ਵੀਰ ਜੀ, ਕਿੰਨੇ ਬੱਚਿਆਂ ਦੇ ਵੀਜ਼ੇ ਆਏ ਹੈ ਅੱਜ ਜਿਹੜਾ ਤੁਸੀਂ ਸੈਮੀਨਾਰ ਕੀਤਾ?
ਕਰਕੇ ਜਾਣਾ।
ਦੇਖੋ, ਅੱਜ ਸਾਡੇ ਕੋਲ ਲਗਭਗ ਸਤਾਰਾਂ ਅਠਾਰਾਂ ਪਰਿਵਾਰ ਆਏ ਨੇ ਜਿਨ੍ਹਾਂ ਦੇ ਬੱਚਿਆਂ ਦੇ ਵੀਜ਼ੇ ਆਏ ਨੇ ਹੁਣ ਇਸ ਇਨਟੇਕ ਦੇ ਵਿੱਚ। ਨਾਲ ਹੀ ਉਹਨਾਂ ਦੇ ਭਤੀਜੇ ਭਾਣਜੇ ਪਹਿਲਾਂ ਜਾ ਚੁੱਕੇ ਨੇ ਅਤੇ ਕਈ ਪਰਿਵਾਰ ਇਹੋ ਜਿਹੇ ਆਏ ਸੀਗੇ ਜਿਹੜੇ ਆਪ ਵੀ ਸਾਡੇ ਥਰੂ ਕੈਨੇਡਾ ਵਿਜ਼ਿਟ ਕਰਕੇ ਆ ਚੁੱਕੇ ਨੇ। ਸਾਡਾ ਮੇਨ ਮੁੱਦਾ ਸੀਗਾ ਕਿ ਉਹਨਾਂ ਪਰਿਵਾਰਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੇ 'ਚ ਵਿਸ਼ਵਾਸ ਬਣਾਈ ਰੱਖਿਆ, ਅਤੇ ਉਹਨਾਂ ਨੂੰ ਜੋ ਕੈਨੇਡਾ ਵੀਜ਼ਾ ਦੀਆਂ ਅਪਡੇਟਸ ਹੈ ਉਹ ਦੇਣ ਦਾ ਸਾਡਾ ਮੇਨ ਮਕਸਦ ਸੀਗਾ ਜੀ ਅੱਜ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਕਿਉਂਕਿ ਬਹੁਤ ਜੋ ਵੀਜ਼ੇ ਵਾਲੇ ਹੈਗੇ ਆ ਲੁੱਟ ਕਰਦੇ ਹੈਗੇ ਆ, ਬਹੁਤ ਠੱਗੀ ਹੁੰਦੀ ਹੈ ਸਟੂਡੈਂਟਸ ਦੇ ਨਾਲ ਵੀ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ, ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਆਈਲੈਟਸ ਕਰਕੇ ਬਾਹਰ ਜਾਣਾ ਚਾਹੁੰਦੇ ਆ?
ਬਿਲਕੁਲ, ਦੇਖੋ, ਬੜਾ ਵਧੀਆ ਕੁਐਸਚਨ ਹੈ ਕਿ ਠੱਗੀ ਹੁੰਦੀ ਹੈ ਇਮੀਗ੍ਰੇਸ਼ਨ ਦਾ। ਤੁਸੀਂ ਮੰਨੋਗੇ ਨਹੀਂ, ਮੇਰੇ ਮਿੱਤਰ, ਕਿਉਂਕਿ ਮੈਂ ਐਕਸ ਹਾਂ, ਡਿਫੈਂਸ ਫੋਰਸਸ ਸੀਗਾ, ਮੇਰੇ ਮਿੱਤਰ ਕਹਿੰਦੇ ਯਾਰ ਇਹ ਕੀ ਕੰਮ ਫੜ ਲਿਆ ਇਮੀਗ੍ਰੇਸ਼ਨ ਦਾ, ਕੋਈ ਚੱਜ ਦਾ ਕੰਮ ਕਰ ਲੈਣਾ ਸੀ।
ਬਦਨਾਮ ਆ। ਬਦਨਾਮ ਕਿਉਂ ਆ? ਠੱਗੀਆਂ ਹੁੰਦੀਆਂ ਨੇ। ਠੱਗੀਆਂ ਕਿਉਂ ਹੁੰਦੀਆਂ? ਕਹਿੰਦੇ ਜਿਹੜਾ ਕਸਟਮਰ ਆਪ ਅਲਰਟ ਹੈ, ਉਹ ਠੱਗੀ ਨਹੀਂ ਖਾ ਸਕਦਾ ਕਦੇ। ਪ੍ਰੋਬਲਮ ਇਹ ਹੈ, ਜਾਣ ਦੀ ਕਾਹਲੀ ਹੈ, ਰਿਫਿਊਜ਼ਲ ਆ ਗਿਆ, ਪਹੁੰਚ ਜਾਂਦੇ ਆ, ਕਿਸੇ ਵੀ ਤਰ੍ਹਾਂ ਫਾਈਲ ਲਾ ਦਿਓ। ਮੇਰੇ ਕੋਲ ਆ ਜਾਂਦੇ ਆ, ਕਿਸੇ ਵੀ ਤਰ੍ਹਾਂ ਕੈਨੇਡਾ ਪਹੁੰਚਾ ਦਿਓ। ਪਲੀਜ਼ ਐਵੇਂ ਨਾ ਕਰੋ, ਪਲਾਨ ਕਰੋ ਆਪਣੀ ਜਰਨੀ। ਜਰਨੀ ਜਦ ਪਲਾਨ ਕਰਦੇ ਹੋ, ਕੈਨੇਡਾ ਕਿੱਥੇ ਜਾਣਾ, ਕਿਉਂ ਜਾਣਾ, ਕਿਉਂ ਫਿਊਚਰ ਹੋਊਗਾ, ਕਿਹੜੇ ਕਾਲਜ 'ਚ ਜਾਣਾ, ਕਿੰਨੀ ਫੀਸ ਹੋਊਗੀ, ਕਿੰਨਾ ਮੈਂ ਕਮਾਊਂਗਾ, ਕਿੰਨਾ ਮੇਰਾ ਖਰਚਾ ਹੋਊਗਾ, ਇਹ ਸਾਰਾ ਦੇਖ ਕੇ ਆਨਲਾਈਨ ਗੂਗਲ ਸਰਚ ਕਰੋ, YouTube search ਕਰੋ ਅਤੇ ਪੰਜ ਸੱਤ ਕੰਸਲਟੈਂਟ ਕੋਲ ਜਾ ਕੇ ਆਓ। ਮੈਂ ਤਾਂ ਐਂ ਕਹਿੰਦਾ, ਮੇਰੇ ਕੋਲ ਵੀ ਇਕੱਲਾ ਨਾ ਆਓ, ਮੇਰੇ ਕੋਲ ਆਉਣ ਤੋਂ ਪਹਿਲਾਂ ਛੇ ਬੰਦਿਆਂ ਕੋਲ ਜਾ ਕੇ ਆਓ। ਇੱਕ ਅਵੇਅਰ ਕਸਟਮਰ ਬਣ ਕੇ ਮੇਰੇ ਕੋਲ ਆਓ, ਅਵੇਅਰ ਸਟੂਡੈਂਟ। ਧੋਖਾ ਨਹੀਂ ਖਾਓਗੇ, ਨਾ ਪੈਸੇ ਫਸਣਗੇ, ਨਾ ਕੈਨੇਡਾ ਜਾ ਕੇ ਪਰੇਸ਼ਾਨ ਹੋਵੋਗੇ ਤੁਸੀਂ।